ਸਪੈਸ਼ਲ ਗੇੜਾ ਚੱਕਿਆ ਸੀ ਸਾਡੇ ਡਰਾਈਵਰ ਭਰਾ ਨੇ, 350 'ਚ ਗੱਲ ਹੋਈ ਸੀ। ਜਦੋਂ ਉੱਥੇ ਪਹੁੰਚੇ, ਇਹਨਾਂ ਨੇ ਮੂਹਰੇ ਬੱਸ ਲਾ ਕੇ ਸਾਡੇ ਬੰਦੇ ਦੀਆਂ ਇਹਨਾਂ ਨੇ ਸਵਾਰੀਆਂ ਲਵਾਈਆਂ, ਪੈਸੇ ਲਏ ਨਾਲੇ ਉਹਨਾਂ ਤੋਂ ਜਿਹੜਾ ਗੇੜਾ ਲਾਇਆ ਸੀ ਜੀ ਤੇਲ ਮਚਾ ਕੇ, ਨਾਲੇ ਬੱਸ ਲੁਕੀ ਕੀਤੀ ਵੀਰੇ, ਧੱਕੇ ਮਾਰੇ ਗਏ। ਇਹ ਕਹਿੰਦੇ ਤੁਸੀਂ ਘਰ ਦੀ ਸਵਾਰੀ ਵੀ ਨਹੀਂ ਚੱਕ ਸਕਦੇ, ਬਾਹਰਲੀ ਤਾਂ ਛੱਡੋ। ਇਹ ਜੀ ਵੀਰੇ ਸਿੰਗਲ ਸਵਾਰੀ ਨਹੀਂ ਚੱਕਦੇ, ਜਿਵੇਂ ਸਾਨੂੰ ਕੋਈ ਸਪੈਸ਼ਲ ਕਹੂਗਾ ਉਹਨੂੰ ਤਾਂ ਲੈ ਕੇ ਜਾਣਾ ਹੀ ਬਣਦਾ ਨਾ ਸਾਡਾ। ਇਹ ਕਹਿੰਦੇ ਨਹੀਂ, ਇਹਨਾਂ ਦੇ ਇਹ ਵਜ੍ਹਾ ਸੀ ਕਿ ਇਹਨਾਂ ਨੇ ਧੱਕੇ ਮਾਰੇ, ਉਹਦਾ ਕਰਕੇ ਅੱਜ ਅਸੀਂ ਇਹਨਾਂ ਨੂੰ ਮਿਲੇ।
ਸਪੈਸ਼ਲ ਸਵਾਰੀ ਚੱਕਣ ਨਹੀਂ ਦੇਣੀ
ਇੱਕ ਇਹ ਸਾਡੀ ਰਿਕਵੈਸਟ ਆ।
ਹੁਣ ਉਹ ਜਿਹੜੇ ਇਹ ਮਿੰਨੀ ਬੱਸਾਂ ਵਾਲੇ ਆ ਜਿਹੜੇ?
ਹਾਂਜੀ, ਮਿੰਨੀ ਬੱਸਾਂ, ਛਿੰਦਾ ਬੱਸਾਂ ਵਾਲਿਆਂ ਨੇ ਸਾਨੂੰ ਜਨਾਬ ਮਿਲੇ ਆ।
ਹਾਂਜੀ ਹਾਂਜੀ ਹਾਂਜੀ, ਰੂਟ ਇੱਕ ਜਨਾਬ ਹੈਗਾ ਵੀ ਰੂਟ ਉਹਨਾਂ ਦਾ ਬਾਹਰ ਦੀ ਆ, ਉਹ ਸ਼ਹਿਰ ਵਿੱਚ ਦੀ ਐਂਟਰੀ ਕਰਦੇ ਆ।
ਧੱਕੇ ਨਾਲ ਸ਼ਹਿਰ ਚੋਂ ਦੀ ਜਾਂਦੇ ਆ ਜੀ ਉਹ।
ਕਿੰਨਾ ਜਾਮ ਲੱਗਦਾ ਜੀ, ਪ੍ਰਸ਼ਾਸਨ ਕਿੱਥੇ ਗਿਆ ਹੋਇਆ ਜੀ, ਦੱਸੋ?
ਤੇ ਇਸ ਕਰਕੇ ਤੁਸੀਂ ਅੱਜ ਜਾਮ ਲਾਇਆ ਇਹ?
ਹਾਂ, ਇਸ ਕਰਕੇ ਜਾਮ ਲਾਇਆ।
ਹਾਂਜੀ, ਉਹ ਅਸੀਂ 20 ਰੁਪਏ ਲੈਣੇ ਆ, ਉਹ 10।
ਹੁਣ ਸਾਨੂੰ ਭਰੋਸਾ ਦਵਾਇਆ ਗਿਆ ਵਾ,
ਤੇ ਸਵਾਰੀ ਆਪਦੇ ਘਰ ਦੀ ਲਿਆ ਸਕਦੇ ਆ, ਆਟੋ ਤੇ ਸਵਾਰੀ ਨਹੀਂ ਲਿਆ ਸਕਦੇ ਤੁਸੀਂ, ਆਪਦੇ ਘਰ ਦੀ ਸਵਾਰੀ ਵੀ ਨਹੀਂ ਲਿਆ ਸਕਦੇ।
ਆਟੋ ਤੇ ਨਹੀਂ ਲਿਆ।
ਹੁਣ ਸਾਡੇ 'ਚ ਕਾਰ ਦੀ ਗੁੰਜਾਇਸ਼ ਨਹੀਂ ਹੈ, ਅਸੀਂ ਕਾਰ ਕਿੱਥੋਂ ਲਵਾਂਗੇ?
ਠੀਕ ਹੈ ਜੀ। ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਇਨਸਾਫ ਮਿਲੇ ਸਾਨੂੰ ਜੀ,
ਮੰਗ ਇਹੀ ਹੈ ਸ਼ਹਿਰ ਵਿੱਚ ਦੀ।
ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦੀ ਗੁੰਡਾਗਰਦੀ ਨੂੰ ਨੱਥ ਪਾਈ ਜਾਵੇ ਜੀ, ਇਹ ਜਿਵੇਂ ਬਦਮਾਸ਼ੀ ਕਰਦੇ ਆ।
ਇਹਨਾਂ ਨੂੰ ਨੱਥ ਪਾਈ ਜਾਵੇ, ਬੱਸਾਂ ਵਾਲਿਆਂ ਦੀ ਗੁੰਡਾਗਰਦੀ ਬੰਦ ਕਰੀ ਜਾਵੇ ਜੀ।
ਤੇ ਹੁਣ ਤੁਹਾਡੀ ਸੁਣਵਾਈ ਹੋਈ ਹੈ ਕਿ ਨਹੀਂ?
ਹਾਂਜੀ ਆਏ।
ਹੁਣ ਸਾਨੂੰ ਭਰੋਸਾ ਦਵਾਇਆ ਵਾ ਉਹਨਾਂ ਨੇ, ਵੱਡੇ ਅਫਸਰਾਂ ਨੇ, ਜੀ ਚੱਲੇ ਆ ਜੀ, ਗੱਲਬਾਤ ਹੋਣੀ ਆ।
ਹਾਂਜੀ, ਹੁਣ ਭਰੋਸਾ ਦਵਾਇਆ ਸਾਨੂੰ, ਹੁਣ ਜਾਂਦੇ ਆ ਉੱਥੇ ਗੱਲਬਾਤ ਹੋਊਗੀ, ਨਾ ਹੋਊਗੀ ਤਾਂ ਦੁਬਾਰਾ ਲਾ ਲਾਂਗੇ।
ਬਾਕੀ ਉਹਨਾਂ ਦੀ ਉਹ ਸਾਨੂੰ ਭਰੋਸਾ ਦਵਾ ਕੇ ਗਏ ਵੀ ਅੱਗੇ ਤੋਂ ਤੁਹਾਡੇ ਨਾਲ ਬਿਲਕੁਲ ਨਹੀਂ ਹੋਊ।
ਬਾਕੀ ਇਹ ਹੈ ਬੇਨਤੀ ਆ ਵੀ ਸ਼ਹਿਰ ਵਿੱਚ ਦੀ ਟ੍ਰੈਫਿਕ ਬਹੁਤ ਜ਼ਿਆਦਾ ਆ, ਇੱਧਰ ਦੀ ਐਂਟਰੀ ਨਾ ਹੋ ਕੀਤੀ ਜਾਵੇ ਜੀ।
ਏਡੀਆਂ ਏਡੀਆਂ ਬੱਸਾਂ ਹੀ ਸ਼ਹਿਰ ਵਿੱਚ ਦੀਆਂ ਲੰਘਦੀਆਂ, ਦੇਖੋ ਕਿਵੇਂ ਮੋੜਾਂ ਤੇ ਕਿਵੇਂ ਵਾਲਾ
ਇੱਕ ਦਿਨ ਪੂਰਾ ਜਾਮ ਲੱਗਾ ਹੈ, ਮਰੀਜ਼ ਵਿੱਚ ਹੀ ਐਂਬੂਲੈਂਸ ਦੇ, ਉਹ ਉੱਥੇ ਹੀ ਮਰ ਗਿਆ ਸੁਭਾਸ਼ ਗੇਟ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਕਿਉਂਕਿ ਉਹ ਤਾਂ ਇਕੱਲੀ ਬੱਸ ਹੀ ਜਾ ਸਕਦੀ ਹੈ ਜੀ, ਹੋਰ ਕੋਈ ਚੀਜ਼ ਆ ਨਹੀਂ ਸਕਦੀ।
ਹਾਂ, ਕੋਈ
ਕੀ
ਜੇ ਹੁਣ ਸੁਣਵਾਈ ਨਾ ਹੋਈ ਕੀ ਕਰੋਗੇ ਫਿਰ?
ਸੁਣਵਾਈ ਨਹੀਂ ਹੋਈ ਜੀ।
ਜੇ ਨਾ ਸੁਣਵਾਈ ਹੋਈ ਦੁਬਾਰਾ ਅਸੀਂ ਤਾਂ।
ਤੇ ਪੰਜ ਬੰਦੇ ਜਿਹੜੇ ਵੀ ਹੈਗੇ ਆ, ਤੁਸੀਂ ਆ ਜਾਓ ਮੇਰੇ ਦਫ਼ਤਰ, ਮੈਂ ਆਪਣਾ ਨਾਲ ਹੀ ਚੱਲੋ।
ਠੀਕ ਹੈ ਸਰ ਜੀ, ਕੋਈ ਨਹੀਂ।
ਜੋ ਤੁਹਾਡੀਆਂ ਡਿਮਾਂਡਾਂ ਲਿਖ ਕੇ ਦਿਓ।
ਠੀਕ ਹੈ ਜਨਾਬ,
ਠੀਕ ਆ, ਆਪਾਂ ਸਾਹਿਬ ਨਾਲ ਗੱਲ ਕਰਕੇ ਜਿਹੜਾ ਤੁਹਾਡਾ ਪ੍ਰਸ਼ਾਸਨ ਨਾਲ ਜਿਹਦੇ ਨਾਲ ਵੀ ਰੌਲਾ, ਉਹਨਾਂ ਨੂੰ ਬਿਠਾ ਕੇ ਆਪਾਂ ਤੁਹਾਡਾ ਹੱਲ ਕਰ ਦਾਂਗੇ। ਕੀ ਹੈਗਾ, ਠੀਕ ਆ, ਪਰ ਆ ਜਾਮ ਵਾਲਾ ਕੰਮ ਨਾ ਕਰੋ, ਲੋਕ ਪਰੇਸ਼ਾਨ
ਨਹੀਂ ਕਰਦੇ, ਕਰਦੇ ਨਹੀਂ ਕਰਦੇ।
ਠੀਕ ਹੈ ਜਨਾਬ, ਠੀਕ ਹੈ ਜੀ।
ਹਨਾ। ਚਲੋ।